ਪੱਕਾ ਮਾਲ ਆਪਣੀ ਸੂਝ-ਬੂਝ ਨਾਲ, ਅਕਲ ਨਾਲ ਕਰਨਾ ਹੈ। ਸੋ ਮੁਖਤਸਰ ਗੱਲ ਕਰਾਂ, ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ, ਅੱਖਾਂ ਤੇ ਪੱਟੀ ਬੱਝੀ ਹੈ। ਦ੍ਰਿਵ ਦ੍ਰਿਸ਼ਟੀ, ਇਹ ਤਰਲੋਚਨ, ਇਹ 10ਵਾਂ ਦਰਵਾਜ਼ਾ, ਨੌ ਗੁਪਤ ਹਨ, ਨਿੱਕੇ ਨਿੱਕੇ, ਨਿੱਕੇ ਨਿੱਕੇ ਖੁੱਡਾਂ ਹਨ, ਰੱਜਦੇ ਹੀ ਨਹੀਂ। ਸੋ ਟਨਾਂ ਦੇ ਟਨ ਮਾਲ ਖਾ ਜਾਂਦੇ ਹਨ, ਪਰ ਰੱਜੇ ਨਹੀਂ। ਸੋ ਗੁਰਬਾਣੀ ਅੱਜ ਦੀ ਗੱਲ ਕਰਦੀ ਹੈ, ਜਦੋਂ ਵਰਤਮਾਨ ਨੂੰ ਸੰਭਾਲਾਂਗੇ। ਅੱਜ ਘਰ ਸਾਫ਼ ਕੀਤਾ, ਰਸੋਈ ਸਾਫ਼ ਕੀਤੀ, ਬਰਤਨ ਸਾਫ਼ ਕੀਤੇ।